ਕੱਲ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਇੱਕ ਇਨਸੀਡੈਂਟ ਹੋਇਆ, ਜਿਹਦੇ ਵਿੱਚ ਬੀਜੇਪੀ ਦੇ ਐਮਪੀ Kangana Ranaut ਨੂੰ ਥੱਪੜ ਮਾਰਿਆ ਗਿਆ ਸੀ ਔਰ ਉਹਦੇ ਵਿੱਚ ਇਨਵੋਲਵਮੈਂਟ ਜਿਹੜੀ ਪਤਾ ਲੱਗਾ ਸੀ ਸੀਆਈਐਸਐਫ ਦੀ ਕਾਂਸਟੇਬਲ ਕੁਲਵਿੰਦਰ ਕੌਰ ਸੀਗੇ। ਅੱਜ ਕਿਸਾਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਸਾਡੇ ਨਾਲ ਨੇ ਕਿਸਾਨ ਨੇਤਾ ਰਣਜੀਤ ਰਾਜੂ। ਰਾਜੂ ਜੀ, ਇਨਸੀਡੈਂਟ ਤੁਹਾਨੂੰ ਪਤਾ ਕੀ ਹੋਇਆ? ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਦੇ ਨੇ ਥੱਪੜ ਮਾਰਿਆ, ਜੋ ਕਿ ਐਲੀਗੇਸ਼ਨ ਲੱਗ ਰਿਹਾ ਵੀ Kangana Ranaut ਦੇ। ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਇਨਸੀਡੈਂਟ ਨੂੰ ਔਰ ਕਿਸਾਨਾਂ ਦਾ ਕੀ ਸਟੈਂਡ ਹੈ ਹੁਣ ਇਸ ਤੇ?
ਪਹਿਲੀ ਗੱਲ ਤਾਂ ਇਨਸੀਡੈਂਟ ਨਹੀਂ ਹੋਣਾ ਚਾਹੀਦਾ ਸੀ, ਮੰਦਭਾਗਾ ਹੋਇਆ, ਪਰ ਹੋਇਆ ਕਿਉਂ? ਕਿਉਂਕਿ ਜਿਹੜੀ Kangana Ranaut ਆ ਭੈਣ ਸਾਡੀ, ਉਸ ਦਾ ਕੀ ਬੋਲ ਦੇਣਾ, ਉਹਨਾਂ ਦਾ ਪਾਸਟ ਦੱਸ ਰਿਹਾ ਹੈਗਾ ਵੀ ਉਹਨਾਂ ਨੇ ਕਿਸਾਨ ਅੰਦੋਲਨ ਤੇ ਵੀ, ਵੈਸੇ ਵੀ ਜੋ ਗੱਲ ਸੁਣਨ ਚ ਆ ਰਹੀ ਹੈ ਵੀ are you a Khalistani Kaur, ਹੱਦ ਵਾਲੀ ਗੱਲ ਹੈ ਵੀ ਪੰਜਾਬ ਦਾ ਦੇਸ਼ ਦਾ ਢਿੱਡ ਭਰਨ 'ਚ ਅਹਿਮ ਭੂਮਿਕਾ, ਹਰਿਤ ਕ੍ਰਾਂਤੀ ਪੰਜਾਬ ਲੈ ਕੇ ਆਇਆ, ਲੀਡ ਪੰਜਾਬ ਕਰਦਾ, ਦੇਸ਼ ਦੀ ਆਜ਼ਾਦੀ ਮੂਵਮੈਂਟ 'ਚ ਪੰਜਾਬ ਅੱਗੇ ਖੜਾ ਹੈਗਾ, ਤੇ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਚੜਾਓਗੇ? ਇਸ ਕਰਕੇ ਅਸੀਂ ਨਿਸ਼ਪਕਸ਼ ਜਾਂਚ ਦੀ ਮੰਗ ਕੀਤੀ ਆ। ਐਮਪੀ ਦੇ ਦਬਾਅ ਦੇ ਵਿੱਚ ਆ ਕੇ, ਵੱਡੀ ਪਾਰਟੀ ਦੀ ਐਮਪੀ ਆ, ਉਹਦੇ ਕਰਕੇ ਇਹ ਕੁਲਵਿੰਦਰ ਕੌਰ ਨੂੰ ਅਨਿਆਂ ਨਹੀਂ ਹੋਣਾ ਚਾਹੀਦਾ। ਪੂਰੀ ਇਨਕੁਆਇਰੀ ਕਰਕੇ ਤੇ ਪਿਛਲਾ ਟਰੈਕ ਰਿਕਾਰਡ ਦੇਖ ਕੇ ਉਸ ਤੋਂ ਬਾਅਦ ਪੂਰਾ ਸੰਗਿਆਨ ਲੈ ਕੇ ਇਸ ਤੇ ਕਾਰਵਾਈ ਕਰਨੀ ਚਾਹੀਦੀ।
ਰਾਜੂ ਜੀ, ਚਲੋ ਉਹ ਤਾਂ ਇਨਕੁਆਇਰੀ ਹੋਏਗੀ ਕਿ ਕੀ ਉਹਦੇ ਵਿੱਚ ਇਨਸੀਡੈਂਟ ਉੱਤੇ ਐਗਜ਼ੈਕਟ ਹੋਇਆ ਕੀ ਜਿਸ ਤੋਂ ਬਾਅਦ ਇਹ ਚੀਜ਼ਾਂ ਹੋਈਆਂ, ਪਰ ਤੁਹਾਨੂੰ ਲੱਗਦਾ ਨਹੀਂ ਇੱਕ ਯੂਨੀਫਾਰਮਡ ਪਰਸੋਨਲ ਨੂੰ ਵੀ ਥੋੜਾ ਰਿਸਟ੍ਰੇਂਟ ਰੱਖਣਾ ਚਾਹੀਦਾ ਥੋੜਾ ਜਿਹਾ?
ਯੂਨੀਫਾਰਮ ਦੇ ਪਿੱਛੇ ਹੈ ਤੇ ਇੱਕ ਇਨਸਾਨ ਹੀ। ਹੁਣ ਤੋਂ ਆਈਪੀਐਸ ਅਫਸਰ ਵੈਸਟ ਬੰਗਾਲ ਦੇ ਵਿੱਚ ਕਲੀਅਰ ਬੀਜੇਪੀ ਦੇ ਲੋਕ ਕਹਿ ਰਹੇ ਆ ਖਾਲਿਸਤਾਨੀ, ਯਾਨੀ ਕਿ ਕਿਤੇ ਨਾ ਕਿਤੇ ਰਾਜ ਕਰਦੀ ਪਾਰਟੀ ਵੱਲੋਂ ਇਸ ਤਰੀਕੇ ਦੇ ਇਨਸੀਡੈਂਟਸ ਨੂੰ ਪ੍ਰਵੋਕ ਕੀਤਾ ਜਾ ਰਿਹਾ ਹੈਗਾ, ਜਿਹੜਾ ਸਭ ਤੋਂ ਖਤਰਨਾਕ ਹੈ। ਤੇ ਇਸ ਮੈਂਡੇਟ ਨੇ ਕਲੀਅਰ ਕਰਤਾ ਵੀ ਸਾਨੂੰ ਤੋੜਨ ਵਾਲੇ ਲੋਕ ਨਹੀਂ, ਜੋੜਨ ਵਾਲੇ ਚਾਹੀਦੇ ਆ। ਹਿੰਦੂ, ਸਿੱਖ, ਮੁਸਲਿਮ ਭਾਈਚਾਰਾ ਸਾਰਾ ਮਿਲ ਜੁਲ ਕੇ ਰਹਿਣਾ ਚਾਹੀਦਾ ਹੈਗਾ, ਤੇ ਜਿਹੜੇ ਸਰਕਾਰ ਕਿਸਾਨ, ਮਜ਼ਦੂਰ, ਆਦੀਵਾਸੀ, ਛੋਟੇ ਦੁਕਾਨਦਾਰ ਦੀ ਗੱਲ ਕਰੂਗੀ, ਉਹਨਾਂ ਹਿੱਤ 'ਚ ਕੰਮ ਕਰੂਗੀ, ਉਹੀ ਰਾਜ ਕਰੂਗੀ।
ਤੁਸੀਂ ਇੱਕ ਕਾਲ ਵੀ ਦਿੱਤੀ ਹੈ 9 ਜੂਨ ਦੀ, ਇੱਕ ਤੁਸੀਂ ਇਨਸਾਫ ਮਾਰਚ ਕਰ ਰਹੇ ਹੋ, ਕੁਲਵਿੰਦਰ ਕੌਰ ਦੇ ਨਾਲ ਖੜੇ ਆ ਕਿਸਾਨ ਨੇਤਾ, ਪਲੱਸ ਡੀਜੀਪੀ ਨੂੰ ਮਿਲ ਰਹੇ ਹੋ, ਕੀ ਉਹਦਾ ਰੀਜ਼ਨ ਹੈਗਾ?
ਰੀਜ਼ਨ ਇਹੀ ਹੈ ਵੀ ਕੁਲਵਿੰਦਰ ਕੌਰ ਨਾਲ ਨਿਆਂ ਹੋਣਾ ਚਾਹੀਦਾ। ਕੇਵਲ ਉਹਨੇ ਥੱਪੜ ਮਾਰਿਆ, ਇਹਨੂੰ ਗੁਨਾਹ ਨਹੀਂ ਮੰਨਣਾ ਚਾਹੀਦਾ। ਉਹਦੇ ਕਾਰਨ ਕੀ ਸੀ, ਉਹਦੇ ਪਿੱਛੇ ਲੌਜੀਕ ਕੀ ਸੀਗਾ, ਉਹਦੀ ਪੂਰੀ ਘੋਖ ਪੜਤਾਲ ਕਰਕੇ ਉਸ ਤੋਂ ਬਾਅਦ ਕੁਝ ਕਿਸੇ ਨਿਚੋੜ ਤੇ ਪਹੁੰਚਣਾ ਚਾਹੀਦਾ।
ਸੋ ਇਸ ਰਣਜੀਤ ਰਾਜੂ, ਜੋ ਕਿ ਕਿਸਾਨ ਲੀਡਰ ਨੇ, ਉਹਨਾਂ ਨੇ ਕਲੀਅਰਲੀ ਕਿਹਾ ਕਿ ਕੁਲਵਿੰਦਰ ਕੌਰ ਨਾਲ ਜਿਹੜਾ ਇਨਸਾਫ ਹੋਣਾ ਚਾਹੀਦਾ ਔਰ ਰਿਕਾਰਡ ਵੀ ਉਹਦਾ ਦੇਖਣਾ ਚਾਹੀਦਾ, ਹਾਲਾਂਕਿ ਉਹ ਕਹਿੰਦੇ ਵੀ ਇਹਦਾ ਇਨਸੀਡੈਂਟ ਨਹੀਂ ਹੋਣਾ ਚਾਹੀਦਾ ਸੀ। ਕੈਮਰਾ ਪਰਸਨ ਗਰੀਸ਼ ਦੇ ਨਾਲ ਚੰਡੀਗੜ੍ਹ ਤੋਂ ਅਸੀਮ ਬੱਸੀ, Punjab Tak.